Bhagwant Maan Arvind Kejriwal ਤੋਂ ਪਹਿਲਾਂ ਰੈਲੀ 'ਚ ਬੋਲ ਕੇ ਹਟੇ ਤਾਂ ਉਸ ਤੋਂ ਬਾਅਦ ਲੋਕ ਉੱਠਣੇ ਸ਼ੁਰੂ ਹੋ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬੜਾ ਵੱਡਾ ਸਵਾਲ ਸੀਗਾ ਕਿ ਰੈਲੀ ਕਿੰਨੀ ਕਾਮਯਾਬ ਹੈ, ਰੈਲੀ ਦੇ ਵਿੱਚ ਕੁਰਸੀਆਂ ਭਰੀਆਂ ਕਿ ਨਹੀਂ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਰੈਲੀ ਕਾਮਯਾਬ ਜ਼ਰੂਰ ਹੋਈ ਹੈ, ਰੈਲੀ ਵੱਡੀ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ, ਪਰ ਇਹ ਬਹੁਤ ਵੱਡਾ ਸਵਾਲ ਹੈ ਕਿ bhagwant maan ਬੋਲ ਕੇ ਹਟੇ ਹੈ, ਉਸ ਤੋਂ ਬਾਅਦ ਲੋਕ ਜਿਹੜੇ ਆ, ਤੁਸੀਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਦਿਖਾ ਦੇਣ, ਲੋਕ ਜਿਹੜੇ ਆ ਉਹ ਉੱਠਣੇ ਸ਼ੁਰੂ ਹੋ ਗਏ। Arvind Kejriwal ਨੇ ਅਜੇ ਸੰਬੋਧਨ ਕਰਨਾ ਹੈ, Arvind Kejriwal ਨੇ ਅਜੇ ਬੋਲਣਾ ਹੈ ਔਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਉਹ ਰੈਲੀ ਤੋਂ ਵਾਪਸ ਜਾਣੇ ਸ਼ੁਰੂ ਹੋ ਗਏ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਵਾਪਸ ਜਾ ਰਹੇ ਨੇ। ਔਰ ਸਵਾਲ ਇਹ ਹੈ ਕਿ ਹਾਲੇ Arvind Kejriwal ਨੇ ਜਦੋਂ ਬੋਲਣਾ ਸੀ, bhagwant maan ਨੂੰ ਸੁਣਨ ਲੋਕ ਆਏ ਸੀਗੇ ਔਰ ਲੋਕ ਹੌਲੀ ਹੌਲੀ ਉੱਠ ਰਹੇ ਆ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਇਹ ਤਮਾਮ ਤਸਵੀਰਾਂ Arvind Kejriwal ਦੀ ਰੈਲੀ ਤੋਂ। ਇਸ ਵੇਲੇ ਸਟੇਜ ਦੇ ਉੱਤੇ ਸਾਹਮਣੇ ਸਾਰੇ ਲੀਡਰ ਮੌਜੂਦ ਨੇ, ਪਰ ਜਿਹੜੇ ਲੋਕ ਨੇ ਉਹ ਇਸ ਰੈਲੀ ਤੋਂ ਤੁਰਨੇ ਸ਼ੁਰੂ ਹੋ ਗਏ ਆ। ਕਾਰਨ ਕਈ ਹੋ ਸਕਦੇ ਆ, ਕਾਰਨ ਕੁਝ ਵੀ ਹੋ ਸਕਦੇ ਆ, ਪਰ bhagwant maan ਨੂੰ ਬੈਠ ਕੇ ਲੋਕਾਂ ਨੇ ਸੁਣਿਆ। bhagwant maan ਨੂੰ ਸੁਣਨ ਤੋਂ ਬਾਅਦ ਕੇਜਰੀਵਾਲ ਦੇ ਬੋਲਣ ਤੋਂ ਪਹਿਲਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹੈ, ਕੁਰਸੀਆਂ ਜਿਹੜੀਆਂ ਉਹ ਪਿੱਛੋਂ ਸਾਰੀਆਂ ਤਮਾਮ ਖਾਲੀ ਹੋਣੀਆਂ ਸ਼ੁਰੂ ਹੋ ਗਈਆਂ ਔਰ ਇਹ ਕੁਰਸੀਆਂ ਖਾਲੀ ਹੋ ਰਹੀਆਂ। ਆਮ ਆਦਮੀ ਪਾਰਟੀ ਦਾ ਵੱਡਾ ਦਾਅਵਾ ਸੀਗਾ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਕੇਜਰੀਵਾਲ ਨੂੰ ਸੁਣਨ ਆਏ ਨੇ। ਸੋ ਇਹ ਸਵਾਲ ਹੈਗਾ, ਹਾਲਾਂਕਿ ਸਵੇਰੇ ਬਹੁਤ ਵੱਡੀ ਗਿਣਤੀ 'ਚ ਲੋਕ ਆਏ, ਕੁਰਸੀਆਂ ਭਰੀਆਂ ਨੇ ਇੱਥੇ ਔਰ ਇਹ ਦਾਅਵੇ ਜਿਹੜੇ ਸੀਗੇ ਉਹ ਆਮ ਆਦਮੀ ਪਾਰਟੀ ਨੇ ਕੀਤੇ ਨੇ, ਪਰ bhagwant maan ਦੇ ਸੰਬੋਧਨ ਤੋਂ ਬਾਅਦ ਹੀ ਪੰਡਾਲ ਜਿਹੜਾ ਉਹ ਖਾਲੀ ਹੋਣਾ ਸ਼ੁਰੂ ਹੋਇਆ ਔਰ ਤੁਸੀਂ ਤਸਵੀਰਾਂ 'ਚ ਦੇਖਿਆ ਕਿ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਉਹ ਇੱਥੋਂ ਕੇਜਰੀਵਾਲ ਦੇ ਸੰਬੋਧਨ ਤੋਂ ਪਹਿਲਾਂ ਹੀ ਵਾਪਸ ਜਾ ਰਹੇ ਨੇ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਬਰਨਾਲਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।